ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਫਸਟ ਆਫ ਆਲ ਉਹ ਤੁਹਾਡੇ ਮਮਾ ਸੀਗੇ, ਹੈ ਨਾ? ਤੇ ਉਹ ਤੁਹਾਡੇ ਸੁਪਨੇ ਵਿੱਚ ਬਹੁਤ ਆਉਂਦੇ ਆ। ਵੈਸੇ ਤਾਂ ਮੈਕਸੀਮਮ ਕੀ ਹੁੰਦਾ ਆ ਕਿ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਆ ਉਹ ਤੁਹਾਡੇ ਸੁਪਨੇ ਵਿੱਚ ਆਉਣ, ਉਹ ਆਉਂਦੇ ਨਹੀਂ। ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੇ ਮਾਮਾ ਇਸ ਦੁਨੀਆ ਤੋਂ, ਪਾਪਾ ਇਸ ਦੁਨੀਆ ਤੋਂ ਕੂਚ ਕਰ ਗਏ ਆ, ਉਹ ਪਿੱਛੇ ਨਹੀਂ ਆ, ਸਰੀਰਕ ਤੌਰ 'ਤੇ ਉਹ ਨਹੀਂ ਆ, ਪਰ ਉਹਨਾਂ ਦੇ ਬੱਚੇ ਡਿਜ਼ਾਇਰ ਕਰਦੇ ਕਿ ਕਾਸ਼ ਮੰਮੀ ਪਾਪਾ ਸਾਡੇ ਸੁਪਨੇ ਵਿੱਚ ਆਉਣ ਤੇ ਮਤਲਬ ਫੀਲ ਕਰਨਾ ਚਾਹੁੰਦੇ ਵਾਪਸ ਉਹਨਾਂ ਨੂੰ, ਹੈ ਨਾ? ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਦੀਆਂ ਡ੍ਰੀਮਸ ਦੇ ਵਿੱਚ ਨਹੀਂ ਆਉਂਦੇ। ਓਕੇ, ਇਹ ਇੱਕ ਅਲੱਗ ਚੀਜ਼ ਹੋ ਗਈ। ਐਂਡ ਕਿਰਨ ਕਪੂਰ ਕਹਿ ਰਹੇ ਨੇ, "ਆਪ ਹਮਸੇ ਨਾਰਾਜ਼ ਹੋ?" ਕਿਰਨ ਜੀ, ਮੈਂ ਤੇ ਤੁਹਾਡਾ ਨਾਮ ਦੋ ਤਿੰਨ ਵਾਰੀ ਬੋਲ ਦਿੱਤਾ, ਮੈਂ ਨਾਰਾਜ਼ ਨਹੀਂ ਹਾਂ। ਓਕੇ ਜੀ, ਮੈਂ ਹੁਣ ਕਮੈਂਟਸ ਨਹੀਂ ਲੈਣ ਵਾਲੀ, ਸਿੱਧਾ ਅਸੀਂ ਪੁਆਇੰਟ ਤੇ ਆਵਾਂਗੇ ਤੇ then ਅਸੀਂ ਚੱਲਾਂਗੇ ਪ੍ਰਾਰਥਨਾ ਦੇ ਵੱਲ ਨੂੰ। ਓਕੇ, ਤਾਂ ਕਈ ਵਾਰੀ ਕੀ ਹੁੰਦਾ ਆ, ਇੱਕ ਚੀਜ਼ ਨੂੰ ਧਿਆਨ ਨਾਲ ਸਮਝੋ, ਜਿਹੜੇ ਸਾਡੇ ਆਪਣੇ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਆ ਨਾ, ਉਹਨਾਂ ਦੇ ਕੋਲੇ ਬਾਈਬਲ ਦੇ ਹਿਸਾਬ ਦੇ ਨਾਲ ਉਹਨਾਂ ਦੇ ਕੋਲ ਪਰਮਿਸ਼ਨ ਨਹੀਂ ਆ ਕਿ ਉਹ ਸਾਡੇ ਕੋਲੇ ਵਾਪਸ ਆਉਣ, ਚਾਹੇ ਸੁਪਨਿਆਂ ਦੇ ਰਾਹੀਂ ਜਾਂ ਆਤਮਾ ਦੇ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਉਹ ਸਾਡੇ ਜੀਵਨ ਦੇ ਵਿੱਚ ਵਾਪਸ ਨਹੀਂ ਆ ਸਕਦੇ, ਉਹਨਾਂ ਨੂੰ ਅਲਾਓ ਨਹੀਂ ਹੈਗਾ। ਪਵਿੱਤਰ ਬਾਈਬਲ ਇਦਾਂ ਸਾਨੂੰ ਸਮਝਾਉਂਦਾ ਆ, ਕਿਉਂਕਿ ਜਦੋਂ ਅਸੀਂ ਇੱਕ ਧਨੀ ਦੀ ਤੇ ਲਾਜ਼ਰਸ ਦੀ ਸਟੋਰੀ ਨੂੰ ਦੇਖਦੇ ਹਾਂ, ਜਿਹੜਾ ਇੱਕ ਮੰਗਤਾ ਸੀਗਾ, ਧਨੀ ਦੀ ਡੇਹੜੀ 'ਚ ਬਹਿੰਦਾ ਹੁੰਦਾ ਸੀਗਾ, ਹਨਾ? ਤੇ ਜਦੋਂ ਅਸੀਂ ਉਹਨਾਂ ਦੀ ਸਟੋਰੀ ਨੂੰ ਦੇਖਦੇ ਹਾਂ ਤੇ ਜਿਹੜਾ ਧਨੀ ਆਦਮੀ ਸੀਗਾ ਤੇ ਉਹ ਰਿਕੁਐਸਟ ਕਰਦਾ ਆ ਪਰਮੇਸ਼ਵਰ ਦੇ ਅੱਗੇ ਕਿ ਕਹਿੰਦਾ, ਮੈਨੂੰ ਇੱਕ ਮੌਕਾ ਦੇ ਦਿਓ ਤੇ ਮੈਂ ਜਾ ਕੇ ਆਪਣੇ ਭਰਾਵਾਂ ਨੂੰ ਦੱਸ ਆਵਾਂ। ਪਰ ਉੱਥੇ ਵਚਨ ਦੇ ਵਿੱਚ ਲਿਖਿਆ ਕਿ ਨਹੀਂ, ਹੁਣ ਉਹ ਮੌਕਾ ਲੰਘ ਚੁੱਕਿਆ ਆ ਤੇ ਉਹ ਮੌਕਾ ਜਿਹੜਾ ਨਾ ਉਹ ਜੀਂਦੇ ਜੀ ਹੁੰਦਾ ਆ, ਕੋਈ ਵੀ ਇੱਥੋਂ ਮਰਨ ਦੇ ਬਾਅਦ ਜਿਹੜਾ ਆ ਉਹ ਵਾਪਸ ਨਹੀਂ ਜਾ ਸਕਦਾ। ਤਾਂ ਉੱਥੋਂ ਸਾਨੂੰ ਇੱਕ ਚੀਜ਼ ਸਮਝ ਵਿੱਚ ਆਉਂਦੀ ਆ ਕਿ ਵਾਪਸ ਆਇਆ ਨਹੀਂ ਜਾ ਸਕਦਾ। ਅਨਦਰ ਥਿੰਗ is ਕਿ ਅਕੋਰਡਿੰਗ ਟੂ ਬਾਈਬਲ, ਦੇਖੋ, ਮੈਂ ਬਹੁਤ ਸਾਰੇ ਰਿਲੀਜਨ ਆ, ਮੈਨ ਮੇਡ ਆ, ਸਾਰੇ ਰਿਲੀਜਨਸ ਮੈਨ ਮੇਡ ਆ, ਕੋਈ ਵੀ ਇਹੋ ਜਿਹਾ ਨਹੀਂ ਆ ਜਿਹਨੂੰ ਕਿਹਾ ਜਾਵੇ ਕਿ ਇਹ ਪਰਮੇਸ਼ਵਰ ਨੇ ਬਣਾਇਆ, ਕਿਉਂਕਿ ਪਰਮੇਸ਼ਵਰ ਨੇ ਰਿਲੀਜਨ ਨਹੀਂ ਬਣਾਇਆ, ਪਰਮੇਸ਼ਵਰ ਨੇ ਸਿਰਫ ਬੰਦਾ ਹੀ ਬਣਾਇਆ ਹੈ, ਠੀਕ ਹੈ। ਬਾਕੀ ਸਾਰਾ ਕੁਛ ਜੋ ਕੁਛ ਹੈ ਨਾ, ਉਹ ਬੰਦੇ ਨੇ ਬਣਾ ਦਿੱਤਾ ਆ ਕਿ ਤੂੰ ਫਲਾਨਿਆ ਹੈ ਤੇ ਤੂੰ ਢਮਕਾਨਾ ਹੈ, ਕੋਈ ਗੋਡ ਵਾਲਾ ਹੋ ਗਿਆ ਤੇ ਕੋਈ ਜਿਹੜਾ ਰੱਬ ਵਾਲਾ ਹੋ ਗਿਆ ਤੇ ਕੋਈ ਜਿਹੜਾ ਆ ਉਹ ਕਿਸੇ ਤਰੀਕੇ ਦੇ ਨਾਲ ਲਾ ਲਓ ਤੁਸੀਂ ਕੋਈ ਪ੍ਰਭੂ ਵਾਲਾ ਹੋ ਗਿਆ। ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ। ਔਰ ਸਾਰਿਆਂ ਦੀ ਆਪਣੀ ਸੋਚ ਆ, ਆਪਣਾ ਤਰਕ ਆ ਸਾਰਿਆਂ ਦਾ। ਸੋ ਜਦੋਂ ਸਾਡੀ ਸੋਚ ਵੱਖ-ਵੱਖ ਆ, ਉਹਦੇ ਪਿੱਛੇ ਸਾਡੇ ਲੌਜਿਕ ਵੱਖ ਹੋ ਜਾਂਦੇ ਆ, ਸਾਰੀਆਂ ਚੀਜ਼ਾਂ ਵੱਖਰੇ ਤਰੀਕੇ ਨਾਲ ਕੰਮ ਕਰਦੀਆਂ ਆ।
ਪਰ ਅਸੀਂ ਰੋਜ਼-ਰੋਜ਼ ਬਾਈਬਲ ਨੂੰ ਪੜ੍ਹ ਰਹੇ ਹਾਂ, ਇਸ ਲਈ ਆਪਾਂ ਕਰਾਂਗੇ ਗੱਲ ਕਿ ਬਾਈਬਲ ਕੀ ਕਹਿ ਰਹੀ ਹੈ। ਤਾਂ ਬਾਈਬਲ ਸਾਨੂੰ ਦੱਸਦਾ ਆ ਕਿ ਜਿਹੜੇ ਮਰੇ ਹੋਏ ਆ, ਉਹ ਇੱਕ ਗਹਿਰੀ ਨੀਂਦ ਸੁੱਤੇ ਹੋਏ ਆ। ਅਕੋਰਡਿੰਗ ਟੂ ਬਾਈਬਲ, ਉਹ ਇੱਕ ਗਹਿਰੀ ਨੀਂਦ ਦੇ ਵਿੱਚ ਸੌਂ ਗਏ ਆ। ਇੱਕ ਕਿਆਮਤ ਦਾ ਦਿਨ ਆਏਗਾ, ਇੱਕ ਨਿਆਂ ਦਾ ਦਿਨ ਆਏਗਾ, ਜਿਸ ਦਿਨ ਉਹਨਾਂ ਸਾਰਿਆਂ ਨੂੰ ਜਿਹੜਾ ਆ ਉਹ ਉਠਾਇਆ ਜਾਏਗਾ ਲੇਖੇ ਵਾਸਤੇ, ਹਿਸਾਬ ਕਿਤਾਬ ਵਾਸਤੇ, ਤੇ ਉਸ ਦਿਨ ਉਹਨਾਂ ਸਭਨਾਂ ਦਾ ਜਿਹੜਾ ਆ ਉਹ ਹਿਸਾਬ ਲਿਆ ਜਾਏਗਾ। ਸੋ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ, ਤਾਂ ਫਿਰ ਸਾਡੇ ਪੇਰੈਂਟਸ ਜਿਹੜੇ, ਜਿਨ੍ਹਾਂ ਦੇ ਪੇਰੈਂਟਸ ਇਸ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਆ, ਉਹ ਇੱਕ ਗਹਿਰੀ ਜਗ੍ਹਾ ਦੇ ਉੱਤੇ ਗਹਿਰੀ ਨੀਂਦ ਦੇ ਵਿੱਚ ਸੁੱਤੇ ਹੋਏ ਆ, ਪਤਾਲ ਦੇ ਵਿੱਚ ਜਿਹਨੂੰ ਕਹਿ ਸਕਦੇ ਆ, ਉੱਥੇ ਉਹ ਸੁੱਤੇ ਹੋਏ ਆ। ਹੁਣ ਇਹਦੇ ਉੱਤੇ ਮੈਨੂੰ ਨਹੀਂ ਪਤਾ ਕਿ ਇਹਦੀ ਕੀ ਫਿਲਾਸਫੀ ਆ, ਬਸ ਮੇਰੀ ਸਮਝ ਦੇ ਵਿੱਚ ਜਿੰਨਾ ਕੁ ਆਇਆ ਕਿ ਮਰੇ ਹੋਇਆਂ ਦੇ ਬਾਰੇ ਵਿੱਚ ਬਾਈਬਲ ਕੀ ਸਮਝਾਉਂਦਾ, ਮੈਂ ਉਹ ਹੀ ਤੁਹਾਨੂੰ ਐਕਸਪਲੇਨ ਕਰਾਂਗੀ। ਪਰ ਅਗਰ ਤੁਸੀਂ ਦੇਖੋ, ਅਗਰ ਕਿਸੇ ਨੂੰ ਉੱਥੋਂ ਵਾਪਸ ਆਉਣ ਦੀ ਪਰਮਿਸ਼ਨ ਹੋਵੇ, ਤੇ ਫਿਰ ਜੇ ਕੋਈ ਜਣਾ ਕਿਸੇ ਨੂੰ ਡਰਾਉਣ ਵਾਸਤੇ ਆਉਂਦਾ ਆ, ਕੀ ਉਹ ਆਪਣੇ ਬੱਚਿਆਂ ਦੀ ਮਦਦ ਕਰਨ ਵਾਸਤੇ ਨਹੀਂ ਆ ਸਕਦਾ? ਕੀ ਉਹ ਆਪਣੇ ਪਤੀ ਜਾਂ ਪਤਨੀ ਦੀ ਮਦਦ ਕਰਨ ਵਾਸਤੇ ਨਹੀਂ ਆ ਸਕਦਾ, ਜਿਹੜੇ ਉਹਨਾਂ ਨੂੰ ਇੰਨਾ ਚਾਹੁੰਦੇ, ਪਿਆਰ ਕਰਦੇ, ਸਭ ਕੁਝ ਕਰਦੇ ਆ? ਇੱਕ ਇਨਸਾਨ ਭੂਤ ਬਣ ਕੇ ਅਗਰ ਕਿਸੇ ਦਾ ਗਲਾ ਘੁੱਟਣ ਵਾਸਤੇ ਆਉਂਦਾ ਆ, ਤੇ ਕੀ ਉਹੀ ਇਨਸਾਨ ਜਿਹੜੇ ਉਹਨੂੰ ਬਹੁਤ ਪਿਆਰ ਕਰਦੇ, ਉਹਨਾਂ ਨੂੰ ਦੱਸਣ ਵਾਸਤੇ ਕਿਉਂ ਨਹੀਂ ਆਉਂਦਾ ਕਿ ਕੌਣ ਤੇਰੇ ਨਾਲ ਧੋਖਾ ਕਰ ਰਿਹਾ ਆ, ਤੇਰੇ ਨਾਲ ਅੱਗੇ ਕੀ ਹੋਣ ਵਾਲਾ ਜਾਂ ਕਿ ਕਿਹੜਾ ਇਨਸਾਨ ਕਿੱਦਾਂ ਆ? ਤਾਂ ਨਹੀਂ ਆ ਸਕਦੇ। ਓਕੇ ਰਮੇਸ਼ ਜੀ, ਤੁਸੀਂ ਬਹੁਤ ਵਧੀਆ ਕੀਤਾ, ਤੁਸੀਂ ਭਾਜੀ ਦੇ ਕੋਲ ਗਏ। ਸੋ ਅਸੀਂ ਇਸ ਚੀਜ਼ ਨੂੰ ਸਮਝਣਾ, ਅਗਰ ਤੁਹਾਡੇ ਡ੍ਰੀਮ ਦੇ ਵਿੱਚ ਤੁਹਾਡੇ ਮਾਮਾ ਆ ਰਹੇ ਆ ਜਾਂ ਤੁਹਾਡੇ ਪੇਰੈਂਟਸ ਆ ਰਹੇ ਆ, ਅਗਰ ਤੇ ਤੁਸੀਂ ਉਹ ਪੁਰਾਣੀਆਂ ਚੀਜ਼ਾਂ ਨੂੰ ਦੇਖ ਰਹੇ ਆ, ਤੁਸੀਂ ਉਹਨਾਂ ਦੇ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਰਹੇ, ਕੁਛ ਨਹੀਂ, ਤਾਂ I think ਉਹ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੈਮਰੀਜ਼ ਪਈਆਂ ਹੋਈਆਂ ਆ ਨਾ, ਉਹ ਡਿਸਪਲੇ ਤੇ ਚੱਲ ਰਹੀਆਂ ਆ। ਕਿਉਂਕਿ ਬਹੁਤ ਸਾਰੇ ਡ੍ਰੀਮਸ ਜਿਹੜੇ ਆ ਨਾ, ਸਾਰੇ ਡ੍ਰੀਮਸ ਪਵਿੱਤਰ ਆਤਮਾ ਵੱਲੋਂ ਨਹੀਂ ਹੁੰਦੇ, ਯਾਦ ਰੱਖੋ, ਤੇ ਸਾਰੇ ਡ੍ਰੀਮਸ ਜਿਹੜੇ ਆ ਨਾ, ਉਹ ਈਵਲ ਸਪਿਰਿਟ ਵੱਲੋਂ ਨਹੀਂ ਹੁੰਦੇ। ਸਾਨੂੰ ਇਹ ਚੀਜ਼ ਜਿਹੜੀ ਆ ਨਾ, ਇਹ ਸਮਝਣੀ ਹੋਊਗੀ ਚੰਗੇ ਤਰੀਕੇ ਨਾਲ। 80% ਨਾਲੋਂ ਜ਼ਿਆਦਾ ਸੁਪਨੇ, ਈਵਨ ਮੇਰੇ ਹਿਸਾਬ ਨਾਲ ਤਾਂ 90% ਨਾਲੋਂ ਵੀ ਜ਼ਿਆਦਾ ਸੁਪਨੇ ਜਿਹੜੇ ਆ ਨਾ, ਉਹ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੀਆਂ ਚੀਜ਼ਾਂ ਪਈਆਂ ਹੋਈਆਂ ਆ, ਉਹਨਾਂ ਦੀ ਉਪਜ ਹੁੰਦੇ ਆ।
ਜਿਹਦੇ ਵਿੱਚੋਂ ਤੁਸੀਂ ਹੁਣ ਧਿਆਨ ਨਾਲ ਸਮਝਣਾ ਕਿ ਅਸੀਂ ਕਿਹੜੇ ਸੁਪਨੇ ਦੇਖਦੇ ਹਾਂ। ਜਿਹੜਾ ਇਨਸਾਨ ਰੋਜ਼ ਰੋਟੀ ਖਾਂਦਾ ਆ, ਬਹੁਤ ਸੋਹਣੀ ਰੋਟੀ ਖਾਂਦਾ ਆ, ਸਵਾਦਲੇ ਭੋਜਨ ਖਾਂਦਾ ਆ, ਕਦੇ ਵੀ ਉਹ ਆਪਣੇ ਆਪ ਨੂੰ ਸੁਪਨੇ ਵਿੱਚ ਕਹਿ ਲਓ ਕਿ ਰੋਟੀ ਖਾਂਦਾ ਹੋਇਆ ਨਹੀਂ ਦੇਖੇਗਾ। ਪਰ ਜਿਹੜਾ ਇਨਸਾਨ ਭੁੱਖਾ ਆ, ਜਿਹੜਾ ਇਨਸਾਨ ਉਹ ਚੀਜ਼ ਨੂੰ ਖਾਣਾ ਚਾਹੁੰਦਾ ਆ, ਉਹ ਸੁਪਨੇ ਵਿੱਚ ਆਪਣੇ ਆਪ ਨੂੰ ਦੇਖੇਗਾ ਕਿ ਉਹ ਉਸ ਚੀਜ਼ ਨੂੰ ਖਾ ਰਿਹਾ ਹੈ। ਜਿਸ ਇਨਸਾਨ ਦੇ ਨਾਲ ਤੁਸੀਂ ਰਹਿੰਦੇ ਹੋ ਐਵਰੀ ਡੇ, ਤੁਸੀਂ ਉਸ ਇਨਸਾਨ ਨੂੰ ਬਹੁਤ ਘੱਟ ਆਪਣੇ ਸੁਪਨੇ ਵਿੱਚ ਦੇਖੋਗੇ। ਜਿਵੇਂ ਤੁਸੀਂ ਆਪਣੇ ਹਸਬੈਂਡ ਦੇ ਨਾਲ ਰਹਿੰਦੇ ਆ, ਤੁਸੀਂ ਆਪਣੀ ਵਾਈਫ ਦੇ ਨਾਲ ਰਹਿੰਦੇ ਆ, ਆਪਣੇ ਬੱਚਿਆਂ ਦੇ ਨਾਲ ਰਹਿੰਦੇ ਆ, ਬਹੁਤ ਘੱਟ, ਬਹੁਤ ਰੇਅਰ ਤੁਸੀਂ ਉਹਨਾਂ ਨੂੰ ਆਪਣੀ ਡ੍ਰੀਮ ਦੇ ਵਿੱਚ ਦੇਖੋਗੇ, ਬਹੁਤ ਰੇਅਰ। ਅਗਰ ਤੁਸੀਂ ਜਿਨ੍ਹਾਂ ਦੇ ਨਾਲ ਰਹਿੰਦੇ ਆ, ਤੁਸੀਂ ਉਹਨਾਂ ਨੂੰ ਆਪਣੀ ਡ੍ਰੀਮ ਵਿੱਚ ਦੇਖਦੇ ਆ, ਉਹ ਉਸ ਡ੍ਰੀਮ ਦੇ ਲਈ ਫਿਰ ਤੁਹਾਨੂੰ ਕੁਝ ਕਰਨਾ ਪਏਗਾ। ਉਸ ਡ੍ਰੀਮ ਦੇ ਲਈ, ਉਸ ਡ੍ਰੀਮ ਵਿੱਚ ਕੀ ਹੋਇਆ, ਸੱਟ ਪੇਟ ਲੱਗੀ ਜਾਂ ਕੁਝ ਤੁਹਾਨੂੰ ਮਿਲ ਰਿਹਾ ਆ, ਤੁਹਾਡੇ ਬੱਚਿਆਂ ਨੂੰ ਕੁਝ ਮਿਲ ਰਿਹਾ ਆ, ਜਾਂ ਤੇ ਉਹ ਡ੍ਰੀਮਸ ਰਿਸੀਵ ਕਰਨ ਵਾਲੇ ਹੋਣਗੇ ਜਾਂ ਉਹ ਕੈਂਸਲ ਕਰਨ ਵਾਲੇ ਹੋਣਗੇ। ਪਰ ਤੁਸੀਂ ਨੋਟਿਸ ਕਰੋ ਕਿ ਜ਼ਿਆਦਾਤਰ ਤੁਸੀਂ ਜਿਨ੍ਹਾਂ ਦੇ ਨਾਲ ਰਹਿੰਦੇ ਹੋ, ਉਹਨਾਂ ਦੀਆਂ ਡ੍ਰੀਮਸ ਤੁਹਾਨੂੰ ਆਉਂਦੀਆਂ ਨਹੀਂ। ਜਿਹਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਪ੍ਰਾਪਤ ਕਰਨਾ ਚਾਹੁੰਦੇ ਆ, ਜਿਹਨੂੰ ਤੁਸੀਂ ਮਿਲਣਾ ਚਾਹੁੰਦੇ, ਮਤਲਬ ਇੱਕ ਬੇਟੀ ਆ, ਉਹਦੀ ਸ਼ਾਦੀ ਹੋ ਗਈ, ਉਹ ਵਿਦੇਸ਼ ਵਿੱਚ ਚਲੇ ਗਈ ਆ, ਉਹਦੇ ਮਨ ਵਿੱਚ ਆ ਕਿ ਉਹ ਆਪਣੇ ਮੰਮਾ ਪਾਪਾ ਨੂੰ ਮਿਲੇ, ਸਮਝ ਰਹੇ ਹੋ? ਜਦੋਂ ਹੁਣ ਉਹ ਆਪਣੇ ਮੰਮਾ ਪਾਪਾ ਨੂੰ ਮਿਲਣ ਦੀ ਡਿਜ਼ਾਇਰ ਰੱਖਦੀ ਆ, ਉਹ ਡਿਜ਼ਾਇਰ ਉਹਦੇ ਨਾ ਸਬਕੌਂਸ਼ੀਅਸ ਤੱਕ ਚਲੇ ਗਈ ਆ, ਤੇ ਉਹਨੂੰ ਹਰ ਚੌਥੇ ਪੰਜਵੇਂ ਦਿਨ, ਮਹੀਨੇ 'ਚ 2-3 ਵਾਰੀ ਉਹਨੂੰ ਸੁਪਨਾ ਆਉਣਾ ਹੀ ਆ ਵੀ ਉਹ ਆਪਣੇ ਪੇਕਿਆਂ ਦੇ ਘੁੰਮ ਰਹੀ ਆ, ਉਹ ਆਪਣੇ ਮਤਲਬ ਉਹਦੇ ਮੰਮਾ ਉਹਨੂੰ ਮਿਲਣ ਵਾਸਤੇ ਆਏ ਜਾਂ ਉਹਦੇ ਪਾਪਾ ਉਹਨੂੰ ਮਿਲਣ ਵਾਸਤੇ ਆਏ ਆ। ਕਿਉਂ? ਕਿਉਂਕਿ ਉਹਨੂੰ ਉਸ ਚੀਜ਼ ਦੀ ਭੁੱਖ ਆ। ਤੁਸੀਂ ਬਹੁਤ ਸੋਹਣਾ ਘਰ ਬਣਾਉਣਾ ਚਾਹੁੰਦੇ ਆ, ਪਰ ਤੁਹਾਡੇ ਕੋਲੇ ਘਰ ਨਹੀਂ ਆ। ਤੁਹਾਨੂੰ ਸੁਪਨਾ ਕੀ ਆਏਗਾ? ਤੁਹਾਨੂੰ ਜ਼ਰੂਰ ਸੁਪਨਾ ਆਏਗਾ ਕਿ ਤੁਸੀਂ ਇੱਕ ਬਿਊਟੀਫੁਲ ਹਾਊਸ ਦੇ ਵਿੱਚ ਆ, ਤੁਸੀਂ ਇੱਕ ਬਿਊਟੀਫੁਲ ਹਾਊਸ ਬਣਾ ਰਹੇ ਆ, ਜਾਂ ਤੁਹਾਨੂੰ ਸੁਪਨਾ ਆਏਗਾ ਕਿ ਤੁਹਾਨੂੰ ਕੋਈ ਘਰ ਵਿੱਚੋਂ ਕੱਢ ਰਿਹਾ ਆ। ਇਹ ਇੱਦਾਂ ਦਾ ਮਤਲਬ ਆਏਗਾ ਘਰ ਦੇ ਨਾਲ ਰਿਲੇਟਡ ਸੁਪਨਾ। ਸਾਨੂੰ ਡ੍ਰੀਮਸ ਉਹ ਆਉਂਦੇ ਆ ਜਿਹੜੀਆਂ ਚੀਜ਼ਾਂ ਦੀ ਅਸੀਂ ਡਿਜ਼ਾਇਰ ਕਰਦੇ। ਇਸ ਚੀਜ਼ ਨੂੰ ਚੰਗੇ ਤਰ੍ਹਾਂ ਸਮਝਣਾ। ਕਈ ਵਾਰੀ ਤੁਹਾਡੇ ਬਹੁਤ ਹੀ ਆਪਣੇ ਹੁੰਦੇ ਆ, ਪਰ ਪਤਾ ਨਹੀਂ ਕਿਉਂ ਜਦੋਂ ਉਹ ਮੁੱਕ ਜਾਂਦੇ ਆ ਨਾ, ਉਹਨਾਂ ਤੋਂ ਡਰ ਲੱਗਣਾ ਸ਼ੁਰੂ ਹੋ ਜਾਂਦਾ।
ਔਰ ਉਹ ਡਰ ਹਮੇਸ਼ਾ ਉਦੋਂ ਲੱਗਦਾ ਜਦੋਂ ਕੋਈ ਚੀਜ਼ ਨਾ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਹੁੰਦੀ ਹੈ। I think ਕਿ ਤੁਸੀਂ ਸਬਕੌਂਸ਼ੀਅਸ ਮਾਈਂਡ ਕੀ ਆ ਉਹਨੂੰ ਅੰਡਰਸਟੈਂਡ ਕਰਦੇ ਹੋਵੋਗੇ। ਤੁਹਾਡੇ ਜ਼ਿਹਨ ਦੇ ਵਿੱਚ ਅੰਦਰ, ਤੁਹਾਡੇ ਮਨ ਦੇ ਅੰਦਰ ਜਿਹੜਾ, ਦੇਖੋ ਜਿੱਦਾਂ ਇੱਕ ਦਿਮਾਗ ਆ ਨਾ, ਜਿਹਨੂੰ ਜਿਹੜੀ ਚੀਜ਼ ਆ ਦਿਮਾਗ, ਇਹ ਹੈਗਾ ਸਾਡਾ ਕੌਨਸ਼ੀਅਸ ਮਾਈਂਡ, ਜਿਹੜਾ ਸਾਡਾ ਫਿਜ਼ੀਕਲ ਮਾਈਂਡ ਆ। ਅਰੇ ਜਿਹੜਾ ਸਾਡਾ ਮਨ ਆ, ਇਹ ਸਾਡਾ ਸਬਕੌਂਸ਼ੀਅਸ ਮਾਈਂਡ ਆ। ਓਕੇ, ਸੋ ਸਬਕੌਂਸ਼ੀਅਸ ਮਾਈਂਡ ਦੇ ਅੰਦਰ ਕੁਝ ਚੀਜ਼ਾਂ ਗਹਿਰੇ ਤਰੀਕੇ ਨਾਲ ਚਲੇ ਜਾਂਦੀਆਂ ਆ, ਜਾਂ ਉਹ ਡਰ ਪੈਦਾ ਕਰਦੀਆਂ ਆ ਤੇ ਜਾਂ ਉਹ ਬਹੁਤ ਪੋਜ਼ਿਟਿਵਿਟੀ ਪੈਦਾ ਕਰਦੀਆਂ। ਡਿਪੈਂਡ ਕਰਦਾ ਕਿ ਤੁਹਾਡੇ ਸਬਕੌਂਸ਼ੀਅਸ ਵਿੱਚ ਕਿਹੜੀ ਚੀਜ਼ ਚਲੇਗੀ। ਸੋ ਅਗਰ ਤੁਹਾਨੂੰ ਤੁਹਾਡੇ ਆਪਣਿਆਂ ਤੋਂ ਡਰ ਲੱਗ ਰਿਹਾ ਹੈ, ਜਿੰਨਾ ਤੁਸੀਂ ਇਸ ਸੁਪਨੇ ਨੂੰ ਛੱਡਣ ਦੀ ਕੋਸ਼ਿਸ਼ ਕਰੋਗੇ, ਇਹ ਸੁਪਨਾ ਉਨਾ ਵਧੇਗਾ। ਇਸ ਚੀਜ਼ ਨੂੰ ਪਹਿਲਾਂ ਸਮਝ ਲਵੋ। ਜਿੰਨਾ ਤੁਸੀਂ ਇਸ ਸੁਪਨੇ ਨੂੰ ਯਾਦ ਕਰਕੇ ਛੱਡਣ ਦੀ ਕੋਸ਼ਿਸ਼ ਕਰੋਗੇ ਕਿ ਮੈਂ ਇਸ ਸੁਪਨੇ ਤੋਂ ਆਜ਼ਾਦੀ ਪਾਉਣੀ ਆ, ਇਹ ਮੈਨੂੰ ਸੁਪਨਾ ਬਾਰ-ਬਾਰ ਆ ਰਿਹਾ, ਮੈਂ ਇਸ ਸੁਪਨੇ ਤੋਂ ਆਜ਼ਾਦੀ ਪਾਉਣੀ, ਇਹ ਸੁਪਨਾ ਉਨਾ ਹੀ ਵੱਧਦਾ ਜਾਏਗਾ। ਬਟ ਅਗਰ ਤੁਸੀਂ ਰੀਅਲੀ ਇਹਨਾਂ ਡ੍ਰੀਮਸ ਤੋਂ ਆਜ਼ਾਦ ਹੋਣਾ ਚਾਹੁੰਦੇ ਆ, ਤਾਂ ਫਸਟ ਆਫ ਆਲ ਤੁਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇੱਕ ਸਿਗਨਲ ਭੇਜੋ, she is my mother, ਉਹ ਮੇਰੀ ਮਦਰ ਆ। ਇਜ਼ ਨਹੀਂ ਕਹਿਣਾ ਤੇ ਵਾਜ਼ ਕਹਿ ਲਓ ਕਿ ਉਹ ਮੇਰੀ ਮਦਰ ਸੀ, ਠੀਕ ਹੈ। ਤੇ ਉਹ ਮੇਰਾ ਕੋਈ ਨੁਕਸਾਨ ਨਹੀਂ ਕਰ ਸਕਦੀ ਕਿਉਂਕਿ ਉਹ ਮੇਰੇ ਨਾਲ ਬਹੁਤ ਪਿਆਰ ਕਰਦੀ ਸੀ। ਔਰ ਮੈਨੂੰ ਉਹਦਾ ਸੁਪਨੇ ਵਿੱਚ ਆਉਣ ਤੋਂ ਕੋਈ ਡਰ ਨਹੀਂ ਲੱਗਦਾ ਕਿਉਂਕਿ ਉਹ ਮੇਰੀ ਮਦਰ ਹੈ। ਔਰ ਇਸ ਚੀਜ਼ ਨੂੰ ਅੰਗੀਕਾਰ ਕਰੋ, ਕਿਉਂਕਿ ਮਾਂ ਦਾ ਛੱਡ ਕੇ ਜਾਣਾ ਜਾਂ ਪਿਤਾ ਦਾ ਛੱਡ ਕੇ ਜਾਣਾ, ਇਹ ਇੱਕ ਬਹੁਤ ਹੀ ਗਹਿਰਾ ਵਿਚਾਰ ਹੁੰਦਾ ਆ, ਅਨੁਭਵ ਹੁੰਦਾ ਆ, ਜਿਹੜਾ ਸਾਡੇ ਆਤਮਾ ਤੱਕ ਹਿੱਟ ਕਰਦਾ ਆ। ਔਰ ਜਦੋਂ ਇਹ ਸਾਡੀ ਆਤਮਾ ਤੱਕ ਹਿੱਟ ਕਰਦਾ ਹੈ ਤੇ ਆਬਵੀਅਸਲੀ ਇਹਨੇ ਸਾਡੇ ਸਬਕੌਂਸ਼ੀਅਸ 'ਚ ਜਾਣਾ ਹੀ ਜਾਣਾ ਹੈ। ਉਹ ਤੁਹਾਡੇ ਸਬਕੌਂਸ਼ੀਅਸ ਦੇ ਵਿੱਚ ਜਾ ਚੁੱਕਾ ਆ, ਇਸ ਲਈ ਉਹ ਬਾਰ-ਬਾਰ ਡਿਸਪਲੇ ਤੇ ਆਉਂਦਾ ਆ। ਸੁਪਨਾ ਇੱਕ ਡਿਸਪਲੇ ਸਕਰੀਨ ਆ, ਜਿੱਥੇ ਜੋ ਤੁਹਾਡੇ ਸਬਕੌਂਸ਼ੀਅਸ ਦੇ ਵਿੱਚ ਆ ਨਾ, ਉਹ ਇੱਕ ਫਿਲਮ ਬਣਾ ਕੇ।